ਨੌ ਮਾਰਚ ਉੱਨੀ ਸੌ ਛਿਆਹਠ ਈਸਵੀ ਦੇ ਅੰਦਰ ਆਲ ਇੰਡੀਆ ਕਾਂਗਰਸ ਵਰਕਿੰਗ ਵੱਲੋਂ ਪੰਜਾਬੀ ਸੂਬਾ ਬਣਾਉਣ ਦੇ ਲਈ ਮਤਾ ਪਾਸ ਕੀਤਾ ਗਿਆ। ਕਿਹਨੇ ਮਤਾ ਪਾਸ ਕੀਤਾ, ਕਿਹੜੇ-ਕਿਹੜੇ ਇਸ ਕਮੇਟੀ ਦੇ ਵਿੱਚ ਮੈਂਬਰ ਸ਼ਾਮਲ ਸੀਗੇ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਬੁਲਾ ਦਈਏ। ਪਿਆਰ ਤੇ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਤੇ ਪਾਕਿਸਤਾਨ ਦੀ ਲੜਾਈ ਤੋਂ ਬਾਅਦ ਭਾਰਤ ਸਰਕਾਰ ਨੇ ਇੱਕ ਮੁੱਦਾ ਚੁੱਕਿਆ ਕਿ ਪੰਜਾਬ ਨੂੰ ਇੱਕ ਵੱਖਰਾ ਸੂਬਾ ਐਲਾਨ ਕਰਨਾ ਹੈ, ਉਹਦੇ ਲਈ ਕਮੇਟੀ ਬਣਾਈ ਜਾਵੇ। ਜਦੋਂ ਕਮੇਟੀ ਬਣਾਈ ਗਈ ਤੇ ਤਿੰਨ ਮੈਂਬਰ ਇਸ ਕਮੇਟੀ ਦੇ ਵਿੱਚ ਸ਼ਾਮਲ ਸੀਗੇ, ਇੰਦਰਾ ਗਾਂਧੀ, ਚੌਹਾਨ, ਮਹਾਬੀਰ ਤਿਆਗੀ। ਇਸੇ ਕਮੇਟੀ ਦੇ ਵਿੱਚ ਬਾਈ ਐਮ ਪੀ ਤੇ ਇੱਕ ਸਲਾਹਕਾਰ ਕਮੇਟੀ ਬਣਾਈ ਗਈ, ਜਿਸ ਸਲਾਹਕਾਰ ਕਮੇਟੀ ਦਾ ਚੇਅਰਮੈਨ ਸਰਦਾਰ ਹੁਕਮ ਸਿੰਘ ਸੀਗਾ। ਇੰਦਰਾ ਗਾਂਧੀ ਨਹੀਂ ਚਾਹੁੰਦੀ ਸੀਗੀ ਕਿ ਪੰਜਾਬੀ ਸੂਬਾ ਬਣੇ, ਕਿਉਂਕਿ ਇੰਦਰਾ ਗਾਂਧੀ ਨੂੰ ਪਤਾ ਸੀ ਕਿ ਜੇ ਪੰਜਾਬੀ ਸੂਬਾ ਬਣਦਾ ਆ ਤੇ ਪੰਜਾਬ ਦੇ ਵਿੱਚ ਰਹਿਣ ਵਾਲੇ ਜਿੰਨੇ ਹਿੰਦੂ ਨੇ ਉਹ ਨਾਰਾਜ਼ ਹੋਣਗੇ, ਪੰਜਾਬ ਦੇ ਹਿੰਦੂ ਨਾਰਾਜ਼ ਨਾ ਹੋ ਜਾਵੇ, ਇਸ ਕਰਕੇ ਇੰਦਰਾ ਗਾਂਧੀ ਪੰਜਾਬੀ ਸੂਬੇ ਦੇ ਹੱਕ ਦੇ ਵਿੱਚ ਨਹੀਂ ਸੀਗੀ। ਪਰ ਬਾਰ-ਬਾਰ ਮੀਟਿੰਗਾਂ ਹੋਈਆਂ, ਬਾਰ-ਬਾਰ ਕੋਸ਼ਿਸ਼ਾਂ ਹੋਈਆਂ, ਸਿੱਖਾਂ ਦੀਆਂ ਕੁਰਬਾਨੀਆਂ ਯਾਦ ਕੀਤੀਆਂ ਗਈਆਂ, ਨਹਿਰੂ ਵੱਲੋਂ ਕੀਤੇ ਹੋਏ ਵਾਅਦੇ ਯਾਦ ਕਰਵਾਏ ਗਏ, ਮਹਾਤਮਾ ਗਾਂਧੀ ਨੇ ਜਿਹੜੇ ਬੋਲ ਸਿੱਖਾਂ ਲਈ ਬੋਲੇ ਸੀਗੇ ਉਹ ਯਾਦ ਕਰਵਾਏ ਗਏ। ਇਸ ਮੁਲਕ ਨੂੰ ਆਜ਼ਾਦ ਕਰਵਾਉਣ ਵਾਸਤੇ ਇਹਨਾਂ ਸਿੱਖਾਂ ਨੇ, ਇਹਨਾਂ ਪੰਜਾਬੀਆਂ ਨੇ ਕਿੰਨਾ ਯੋਗਦਾਨ ਪਾਇਆ ਆ, ਉਹ ਸਭ ਕੁਝ ਯਾਦ ਕਰਵਾਇਆ ਗਿਆ। ਜਦੋਂ ਬਾਰ-ਬਾਰ ਇਹ ਚੀਜ਼ਾਂ ਯਾਦ ਕਰਵਾਈਆਂ ਗਈਆਂ ਤੇ ਜਦੋਂ ਸਾਰੇ ਸਲਾਹਕਾਰ ਬੈਠੇ, ਕਮੇਟੀ ਮੈਂਬਰ ਬੈਠੇ, ਚੰਗੇ ਸੂਝਵਾਨ ਬੰਦੇ ਬੈਠੇ, ਫਿਰ ਉਹਨਾਂ ਨੇ ਅੱਜ ਦੇ ਦਿਨ ਨੌ ਮਾਰਚ ਉੱਨੀ ਸੌ ਛਿਆਹਠ ਈਸਵੀ ਦੇ ਅੰਦਰ ਪੰਜਾਬੀ ਸੂਬਾ ਬਣਾਉਣ ਦੇ ਵਾਸਤੇ ਇੱਕ ਮਤਾ ਪਾਸ ਕਰ ਦਿੱਤਾ ਸੀਗਾ।
ਬਹੁਤ ਜੱਦੋ-ਜਹਿਦ ਤੋਂ ਬਾਅਦ ਇਹ ਮਤਾ ਪਾਸ ਹੋਇਆ ਸੀਗਾ। ਬੜੀ ਮਿਹਨਤ, ਬੜੀ ਕੋਸ਼ਿਸ਼, ਬੜੀਆਂ ਸਾਜ਼ਿਸ਼ਾਂ ਕੀਤੀਆਂ ਗਈਆਂ, ਤਾਂ ਕਰਕੇ ਕਿਤੇ ਇਹ ਮਤਾ ਪਾਸ ਹੋਇਆ। ਨਹੀਂ ਤਾਂ ਬਹੁਤੇ ਲੋਕ ਇਹ ਚਾਹੁੰਦੇ ਸੀਗੇ ਕਿ ਪੰਜਾਬੀ ਸੂਬੇ ਦੇ ਉੱਤੇ ਕੋਈ ਗੱਲ ਵੀ ਨਾ ਕੀਤੀ ਜਾਵੇ। ਪਰ ਸਿੱਖਾਂ ਦੀ ਕੁਰਬਾਨੀਆਂ ਨੂੰ, ਸਿੱਖਾਂ ਦੀਆਂ ਸ਼ਹੀਦੀਆਂ ਨੂੰ ਸਾਹਮਣੇ ਰੱਖ ਕੇ ਅੱਜ ਦੇ ਦਿਨ ਨੌ ਮਾਰਚ ਉੱਨੀ ਸੌ ਛਿਆਹਠ ਈਸਵੀ ਨੂੰ ਆਲ ਇੰਡੀਆ ਕਾਂਗਰਸ ਵਰਕਿੰਗ ਵੱਲੋਂ ਪੰਜਾਬੀ ਸੂਬਾ ਬਣਾਉਣ ਦੇ ਲਈ ਮਤਾ ਪਾਸ ਕਰ ਦਿੱਤਾ ਸੀਗਾ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮੇਰਾ ਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।